ਪਿੱਛੇ ਜਿਹੜੀ ਆ BOAT ਹੈ ਤੁਸੀਂ ਦੇਖ ਰਹੇ ਹੋ, ਇਹ BOAT karan Aujla ਨੇ ਭੇਜੀ ਹੈ।
ਇੰਸਟਾਗ੍ਰਾਮ ਤੇ ਮੈਸੇਜ ਆਇਆ ਮੈਨੂੰ ਕਰਨ ਔਜਲੇ ਬਾਈ ਦਾ ਕਿ ਬ੍ਰਦਰ ਕਿਸ ਚੀਜ਼ ਦੀ ਸਪੋਰਟ ਦੀ ਲੋੜ ਹੈ, ਕਹਿਣਾ ਸਪੋਰਟ। ਤੇ ਮੈਂ ਕਿਹਾ ਹਾਂਜੀ ਵੀਰੇ ਤੁਸੀਂ ਦੱਸੋ। ਵੀਰ ਮੈਂ ਸੇਵਾ ਕਰਨੀ ਚਾਹੁੰਦਾ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਕਿਹਾ ਵੀਰੇ ਸਭ ਤੋਂ ਵੱਡੀ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਸਭ ਕੁਝ ਹੈਗਾ, ਸਾਡੇ ਕੋਲ ਪਹੁੰਚਾਉਣ ਦਾ ਸਾਧਨ ਨਹੀਂ। ਕਹਿੰਦੇ BOAT ਕਿੱਥੋਂ ਮਿਲੂਗੀ? ਮੈਂ ਕਿਹਾ ਭਾਜੀ ਮੈਨੂੰ ਬਿਲਕੁਲ ਨਹੀਂ ਪਤਾ। ਕਹਿੰਦੇ ਤੂੰ ਵੀ ਪਤਾ ਕਰ, ਮੈਂ ਵੀ ਕਰਦਾ। ਤੇ ਮੈਂ ਵੀਰੇ ਨੂੰ ਕਿਹਾ ਵੀਰੇ ਪਤਾ ਨਹੀਂ ਪਹੁੰਚੂਗੀ ਨਹੀਂ। ਕਹਿੰਦੇ ਤੁਸੀਂ ਫਟਾਫਟ ਤਿਆਰੀ ਕਰੋ, ਮੈਂ ਇਧਰੋਂ ਤਿਆਰੀ ਕਰਦਾ ਪੈਸੇ ਭਿਜਵਾਉਣ ਦੀ, ਵੀ ਆਪਾਂ BOAT ਆਪਣੇ ਕੋਲ ਇੱਕ ਦਿਨ ਚ ਪਹੁੰਚਣੀ ਚਾਹੀਦੀ ਹੈ। ਤੇ ਸੱਚੀ ਉਹ 27 ਘੰਟਿਆਂ ਦੇ ਵਿੱਚ BOAT ਇੱਥੇ ਪਹੁੰਚ ਗਈ।
ਦਿਲਜੀਤ ਨਾਲ ਸੋਨਾਲੀ ਉੱਥੇ ਆਈ ਬੈਠੀ, ਉਹ ਕਹਿੰਦੇ ਪੁੱਛੋ ਕਿੰਨੇ ਘਰ ਚ, ਜਿਹੜੇ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ, ਤੁਹਾਨੂੰ ਜਿੰਨਾ ਅਹ, ਜੋ ਬਣਾਉਣਾ ਬਣਾਈ ਚੱਲੋ।
ਜਦੋਂ ਜਦੋਂ ਵੀ ਪੰਜਾਬ ਤੇ ਵੱਡੀ ਬਿਪਤਾ ਪਈ ਹੈ ਤਾਂ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਨਾਲ ਆ ਕੇ ਖੜੀ ਰਹੀ ਹੈ। ਅਸੀਂ ਇਸ ਵੇਲੇ ਅਜਨਾਲਾ 'ਚ ਮੌਜੂਦ ਹਾਂ। ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਕਿਸ਼ਤੀਆਂ ਦੀ। ਪੰਜਾਬ ਦੇ ਜਿੰਨੇ ਸਿੰਗਰ ਨੇ ਸਾਰਿਆਂ ਦੇ ਫੋਨਸ ਆ ਰਹੇ ਆ, ਸਾਰੇ A to Z, ਕਿਸੇ ਦਾ ਵੀ ਇੱਕ ਦਾ ਨਾਮ ਲਵਾਂ ਤਾਂ ਰਹਿ ਜਾਂਦਾ ਹੈ। ਗੁਰੂ ਰੰਧਾਵਾ, ਰ- ਰਣਜੀਤ ਬਾਵਾ, ਜਿੰਨੇ ਲੋਕ ਨੇ, ਹਰਭਜਨ ਮਾਨ ਹੋਣਾ ਨੇ, ਸਤਿੰਦਰ ਸਰਤਾਜ ਦੀ ਫਾਊਂਡੇਸ਼ਨ ਹੈ, ਦਿਲਜੀਤ ਦੋਸਾਂਝ ਦੀ ਪੂਰੀ ਟੀਮ, ਸੋਨਾਲੀ ਸਿੰਘ ਔਰ ਉਹਨਾਂ ਦੇ ਸਾਥੀ ਇੱਥੇ ਆਏ ਹੋਏ ਆ ਔਰ ਉਹ ਕਹਿ ਰਹੇ ਆ ਕਿ ਅਸੀਂ ਵੱਡਾ ਕੁਝ ਕਰਨਾ ਚਾਹੁੰਦੇ ਆ, ਸਿਰਫ ਇਹ ਨਹੀਂ ਹੈ ਕਿ ਚਾਰ ਚੀਜ਼ਾਂ ਵੰਡ ਕੇ ਚਲੇ ਜੀ। ਅੰਮ੍ਰਿਤ ਮਾਨ ਨੇ ਆਪਣੀ ਟੀਮ ਭੇਜੀ, ਤਾਂ ਸਾਰੇ ਲੱਗੇ ਆ। ਪਰ ਅ, ਇੱਕ ਬਹੁਤ ਵਧੀਆ ਜੈਸਚਰ ਇਹ ਹੋਇਆ ਕਿ ਚਾਰ ਦਿਨ ਤਿੰਨ ਦਿਨ ਪਹਿਲਾਂ ਜਦੋਂ ਅਜੇ ਸ਼ੁਰੂਆਤ ਹੋਈ ਤਾਂ ਗੌਰਵਦੀਪ ਹੁਣੇ ਇਨੀਸ਼ੀਏਟਰਸ ਆਫ ਚੇਂਜ ਤੋਂ ਇਹ ਵੀਰ ਸਾਡਾ ਦਿਨ ਰਾਤ ਲੱਗਿਆ ਹੋਇਆ ਹੈ ਔਰ ਨੌਜਵਾਨ ਇਹਦੇ ਨਾਲ ਛੋਟੀ ਉਮਰੇ ਜਿਹੜੇ 16 17 ਸਾਲ ਵਾਲੇ ਬੱਚੇ ਉਹ ਲੱਗੇ ਆ। ਪਿੱਛੇ ਜਿਹੜੀ ਆ BOAT ਹੈ ਤੁਸੀਂ ਦੇਖ ਰਹੇ ਹੋ, ਇਹ BOAT karan Aujla ਨੇ ਭੇਜੀ ਹੈ। ਤਾਂ ਜਦੋਂ ਇਹ ਗੱਲ ਹੋਈ ਗੌਰਵ ਹੋਣਾ ਦੇ ਨਾਲ ਤਾਂ ਗੌਰਵ ਹੋਣਾ ਨੇ ਕਿਹਾ ਕਿ ਸਭ ਤੋਂ ਪਹਿਲੀ ਚੀਜ਼ ਤਾਂ BOAT ਦੀ ਲੋੜ ਹੈ। ਗੌਰਵ, ਸਾਰੀ ਗੱਲ ਕੀ ਹੋਈ ਹੈ? ਔਰ ਅ, karan Aujla ਦਾ ਧੰਨਵਾਦ ਹੈ ਜਿਹੜੇ ਬੰਟੀ ਬੈਂਸ ਹੋਣਾ ਨੇ ਵੀ ਕੱਲ ਕਾਲ ਕਰਕੇ ਕਿਹਾ ਕਿ ਅਸੀਂ ਬੋਟਸ ਭੇਜ ਰਹੇ ਹਾਂ, ਔਰ ਇਹ ਕੀ ਹੋਈ ਗੱਲਬਾਤ?
ਬਾਈ ਜੀ ਗੱਲ ਇਦਾਂ ਵੀ ਤੋਂ- ਅਹ ਲਗਾਤਾਰ ਨਾ ਤੀਜਾ ਫਲੱਡ ਆ ਜਿੱਥੇ ਅਸੀਂ ਸਰਵ ਕਰਕੇ ਸਭ ਤੋਂ ਵੱਡੀ ਕਮੀ ਮਹਿਸੂਸ ਕਰ ਰਹੇ ਸੀ ਕਿ ਯਾਰ ਸੇਵਾ ਕਰਨੀ ਸਾਰੇ ਚਾਹੁੰਦੇ ਆ, ਰਸਦ ਪਹੁੰਚਾਉਣ ਦਾ ਸਾਧਨ ਹੈ ਨਹੀਂ। ਤੇ ਉਸ ਵੇਲੇ ਸਭ ਤੋਂ ਵੱਡਾ ਜਿਹੜਾ ਸਾਨੂੰ ਪਹਿਲਾ ਫੋਨ ਆਇਆ, ਮਤਲਬ ਇੰਸਟਾਗ੍ਰਾਮ ਤੇ ਮੈਸੇਜ ਆਇਆ ਮੈਨੂੰ ਕਰਨ ਔਜਲੇ ਬਾਈ ਦਾ ਕਿ ਬ੍ਰਦਰ ਕਿਸ ਚੀਜ਼ ਦੀ ਸਪੋਰਟ ਦੀ ਲੋੜ ਹੈ, ਕਹਿਣਾ ਸਪੋਰਟ। ਤੇ ਮੈਂ ਕਿਹਾ ਹਾਂਜੀ ਵੀਰੇ ਤੁਸੀਂ ਦੱਸੋ। ਵੀਰ ਮੈਂ ਸੇਵਾ ਕਰਨੀ ਚਾਹੁੰਦਾ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਕਿਹਾ ਵੀਰੇ ਸਭ ਤੋਂ ਵੱਡੀ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਸਭ ਕੁਝ ਹੈਗਾ, ਸਾਡੇ ਕੋਲ ਪਹੁੰਚਾਉਣ ਦਾ ਸਾਧਨ ਨਹੀਂ। ਕਹਿੰਦੇ BOAT ਕਿੱਥੋਂ ਮਿਲੂਗੀ? ਮੈਂ ਕਿਹਾ ਭਾਜੀ ਮੈਨੂੰ ਬਿਲਕੁਲ ਨਹੀਂ ਪਤਾ। ਕਹਿੰਦੇ ਤੂੰ ਵੀ ਪਤਾ ਕਰ, ਮੈਂ ਵੀ ਕਰਦਾ। ਇੱਕ ਘੰਟੇ 'ਚ ਅਸੀਂ ਪਤਾ ਕੀਤਾ ਤੇ BOAT ਪਤਾ ਲੱਗੀ ਜੀ ਕਲਕੱਤੇ ਤੋਂ BOAT ਮੰਗਾਈ ਜਾ ਸਕਦੀ ਹੈ, ਵੀ ਏਅਰਲਿਫਟ ਕਰਾਣੀ ਪਊਗੀ। ਤੇ ਮੈਂ ਵੀਰੇ ਨੂੰ ਕਿਹਾ ਵੀਰੇ ਪਤਾ ਨਹੀਂ ਪਹੁੰਚੂਗੀ ਨਹੀਂ। ਕਹਿੰਦੇ ਤੁਸੀਂ ਫਟਾਫਟ ਤਿਆਰੀ ਕਰੋ, ਮੈਂ ਇਧਰੋਂ ਤਿਆਰੀ ਕਰਦਾ ਪੈਸੇ ਭਿਜਵਾਉਣ ਦੀ, ਵੀ ਆਪਾਂ BOAT ਆਪਣੇ ਕੋਲ ਇੱਕ ਦਿਨ 'ਚ ਪਹੁੰਚਣੀ ਚਾਹੀਦੀ ਹੈ। ਤੇ ਸੱਚੀ ਉਹ 27 ਘੰਟਿਆਂ ਦੇ ਵਿੱਚ BOAT ਇੱਥੇ ਪਹੁੰਚ ਗਈ। ਤੇ ਮੈਂ ਧੰਨਵਾਦ ਖਾਸ ਇੱਥੇ ਕਰਨ ਔਜਲੇ ਬਾਈ ਦਾ ਕਰਦਾ, ਉੱਥੇ ਸੰਗਤ ਦਾ ਵੀ ਕਰਨਾ ਜਿਨ੍ਹਾਂ ਨੇ ਉਹਨਾਂ ਤੱਕ ਇਹ ਮੈਸੇਜ ਪਹੁੰਚਾਇਆ, ਕਿਉਂਕਿ ਵੀਡੀਓਜ਼ ਪਹੁੰਚੀਆਂ ਉਹਨਾਂ ਤੱਕ ਤਾਂ ਹੀ ਉਹਨਾਂ ਦਾ ਮੈਸੇਜ ਆਇਆ।
ਇੱਕ ਚੀਜ਼ ਵੀ ਦੱਸ ਦਿਓ ਇੱਕ ਜੇ ਹੋਰ ਵੀ ਲੋਕਾਂ ਨੇ ਵੋਟਸ ਇੱਥੇ ਮੰਗਵਾਉਣੀਆਂ ਹੋਣ, ਬਾਕੀ ਆਰਟਿਸਟਾਂ ਨੂੰ ਵੀ ਆਪਾਂ ਕਹਿ ਕੇ ਰਲ ਮਿਲ ਕੇ ਸਾਰੇ ਕਰ ਲਈਏ।
ਕਿੱਥੋਂ ਮਿਲਦੀ ਹੈ?
ਕਿੱਥੋਂ ਮਿਲਦੀ ਆ, ਕਿੰਨੇ ਕੁ ਦੀ ਮਿਲਦੀ ਆ, ਆਪਾਂ ਪਾ ਕੇ ਸਾਰਿਆਂ ਨੂੰ ਕਹੀਏ ਵੀ ਆਪਾਂ ਇੰਨੀਆਂ ਵੋਟਾਂ ਹੋਰ ਮੰਗਾ ਲੈਂਦੇ ਆ
ਹਾਂ। ਹਾਂ।
ਹੁਣ ਮੈਨੂੰ ਆਹੀ ਵਧੀਆ ਲੱਗਦਾ ਕਿ ਜਦੋਂ ਕਲਾਕਾਰ ਆਪ ਇਹ ਗੱਲ ਕਹਿੰਦੇ ਆ। ਹੁਣ ਨਿੱਕੂ ਬਾਈ ਦਾ ਵੀ ਇਹ ਧੰਨਵਾਦ ਹੈ, ਪਰ ਗੱਲ ਜੈਨੂਇਨਲੀ ਹੈ ਵੀ BOAT ਸਿਰਫ ਤੇ ਸਿਰਫ ਤੁਸੀਂ ਜੇ ਜਸਟ ਡਾਇਲ ਤੇ ਦੇਖੋਗੇ ਤਾਂ ਤੁਹਾਨੂੰ ਬੰਬੇ ਤੇ ਕਲਕੱਤੇ ਦੇ ਟਰੇਡਰਸ ਮਿਲਣਗੇ ਜੋ ਤੁਹਾਨੂੰ ਬਥੇਰੇ ਮਿਲ ਜਾਣਗੇ। ਤੇ ਆਹ BOAT ਤਕਰੀਬਨ ਤਕਰੀਬਨ ਅਰਾਊਂਡ 3 3.5 ਲੱਖ ਦੀ ਆ BOAT ਪੈਂਦੀ ਹੈ।
ਹੂੰ 3.5 ਲੱਖ ਦੀ?
ਜੀ 3.5 ਲੱਖ ਦੀ ਇਹ BOAT ਪੈਂਦੀ ਹੈ। ਇਸ ਤੋਂ ਉੱਪਰ ਇਹਦਾ ਟਰਾਂਸਪੋਰਟੇਸ਼ਨ ਚਾਰਜ ਮੰਗਾਉਣ ਦਾ, ਇੱਥੇ ਚਲਾਉਣ ਦਾ ਉਹ ਸਿਸਟਮ ਵੱਖਰਾ, ਆਪਰੇਟਰ ਬਾਈ ਦਿੱਲੀੋਂ ਨਾਲ ਮੰਗਾਇਆ ਸੀ ਠੀਕ ਹੈ, ਕਿਉਂਕਿ ਉਹ ਬਾਈ ਨੂੰ ਇੱਥੇ ਰਹਿਣ ਖਾਣ ਦਾ ਖਰਚਾ ਜੋ ਦੇ ਰਹੇ ਆ ਤੇ ਨਾਲ ਉਹਨਾਂ ਦਾ ਰੈਗੂਲਰ ਦਾ ਜੋ ਖਰਚਾ ਹੈ।
ਹੂੰ ਅੱਛਾ। ਉਹਦਾ ਕਿੰਨਾ ਖਰਚਾ ਹੁੰਦਾ?
ਪਰ ਇਹ ਹੈਗਾ ਵੀ ਆਪਰੇਟਰ ਨਾਲ ਹੋਏ ਤਾਂ ਇਹਦੀ ਖਰਾਬ ਹੋਣ ਦੀ ਕੋਈ ਦਿੱਕਤ ਨਹੀਂ। ਹੁਣ ਅਸੀਂ ਆਪਣੇ ਤਰੀਕੇ ਲੱਗੇ ਰਹੀਏ, BOAT ਐਡੀ ਮਹਿੰਗੀ, ਕਿਸੇ ਨੇ ਚੀਜ਼ ਭੇਜੀ ਖਰਾਬ ਹੋ ਜਾਏ ਤਾਂ ਅਸੀਂ ਚਾਹੁੰਦੇ ਸੀ ਵੀ ਆਪਰੇਟਰ ਵੀ ਸਪੈਸ਼ਲੀ ਬੁਲਾਇਆ ਜਾਏ ਤਾਂ ਜੋ ਸੇਵਾ ਸਹੀ ਤਰ੍ਹਾਂ ਹੋ ਸਕੇ।
ਹੂੰ ਭਾਜੀ, ਇੰਡਸਟਰੀ ਦਾ ਵੀ ਧੰਨਵਾਦ, ਤੁਸੀਂ ਐ ਖੜੇ ਹੋ ਨਾਲ ਆ ਕੇ
ਬਿਲਕੁਲ ਅਰੇ ਨਹੀਂ ਨਹੀਂ, ਮੈਨੂੰ ਲੱਗਦਾ ਜੇ ਆਪਾਂ 10 12 ਮੰਗਾ ਲਈਏ ਨਾ, ਕੋਈ ਵੱਡੀ ਗੱਲ ਨਹੀਂ ਇੰਨੀ ਕੁ।
ਹਾਂ
ਸਾਰਿਆਂ ਨੇ 2-2 ਲੱਖ ਵੀ ਪਾਇਆ ਤਾਂ ਵੀ ਆਪਣਾ ਲੱਖ ਲੱਖ ਵੀ ਪਾਇਆ ਤਾਂ ਵੀ ਨਹੀਂ ਮੁੱਕਦੇ ਜੀ
ਮੈਂ ਬਾਈ ਦੀ ਇੱਕ ਹੋਰ ਗੱਲ ਹੁਣੇ ਦੱਸਣਾ ਚਾਹੁੰਦਾ ਸੀ, ਸਮਾਨ ਦੇਣ ਜਾਣ ਦੀ ਗੱਲ ਕੀਤੀ ਤੇ ਬਾਈ ਨਾਲ, ਕਿਉਂਕਿ ਆਬਵੀਅਸਲੀ ਕਲਾਕਾਰ ਨੇ, ਇਹਨਾਂ ਨਾਲ ਲੋਕ ਬਹੁਤ ਹੁੰਦੇ ਆ, ਤੇ ਮੈਂ ਵੀਰੇ ਨੂੰ ਕਿਹਾ ਵੀਰੇ ਕਿਸ਼ਤੀ 'ਚ ਚਾਰ ਹੀ ਆ ਸਕਦੇ ਆ, ਤੇ ਵੀਰੇ ਨੇ ਕਿਹਾ ਭਾਵੇਂ ਮੈਨੂੰ ਵੀ ਨਾ ਲੈ ਕੇ ਜਾਓ,
ਹਾਂ
ਹਾਂ ਸਮਾਨ ਜ਼ਰੂਰੀ ਆ ਉੱਥੇ
ਸਮਾਨ ਪਹੁੰਚਦਾ ਹੋਣਾ ਜ਼ਰੂਰੀ ਹੈ ਤੇ ਤੁਸੀਂ ਆਪਣੇ ਹਿਸਾਬ ਨਾਲ ਗੌਰਵ ਦੇਖੋ, ਇਹੀ ਇਹੀ ਸੋਚ ਜੇ ਮੈਂ ਲੱਗਦਾ ਸਾਰੇ ਰੱਖ ਲੈਣਾ ਤੇ ਐਮਐਲਏਜ਼ ਵੀ ਰੱਖ ਲੈਣ ਤੇ ਮੰਤਰੀ ਵੀ ਇਹੀ ਸੋਚ ਰੱਖ ਲੈਣ ਵੀ ਇੱਕ ਇੱਕ ਬੰਦਾ ਜਿਹੜਾ ਸੇਵਾ ਵਾਲਾ ਹੈ, ਸੇਵਾ ਵਾਲੇ ਲੋਕਾਂ ਨੂੰ ਸੇਵਾ ਕਰ ਲੈਣ ਦਈਏ ਤੇ ਬਹੁਤ ਕੁਝ ਪੰਜਾਬ ਦਾ ਸਵਰ ਜਾਊਗਾ।
ਹੂੰ
ਨਹੀਂ ਮੈਨੂੰ ਮੈਨੂੰ ਮੱਕੜ ਸਾਹਿਬ ਨਾਲ ਪਹਿਲਾਂ ਘਰ ਜਦੋਂ ਤੁਰਿਆ ਨਾ, ਇਹਨਾਂ ਨੇ ਵੀ ਕਿਹਾ, ਕਹਿੰਦੇ ਦਿਲਜੀਤ ਨਾਲ ਸੋਨਾਲੀ ਉੱਥੇ ਆਈ ਬੈਠੀ ਆ, ਉਹ ਕਹਿੰਦੇ ਪੁੱਛੋ ਕਿੰਨੇ ਘਰ ਚ- ਜਿਹੜੇ ਅਹ, ਬਹਿ ਨੇ ਵਿੱਚ ਅਸੀਂ ਘਰਾਂ ਲਈ ਫੰਡਸ ਕਰੀਏ ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ ਤੁਹਾਨੂੰ ਜਿੰਨਾ ਅਹ, ਜੋ ਬਣਾਉਣਾ ਬਣਾਈ ਚੱਲੋ ਸੋ ਮੈਨੂੰ ਲੱਗਦਾ ਅੰਦਰ ਖਾਤੇ ਬੈਠ ਕੇ ਵੀ ਅਸੀਂ ਬੜਾ ਕੁਝ ਕਰ ਸਕਦੇ ਹਾਂ ਜੇ
ਧੰਨਵਾਦ। ਹੂੰ ਹੂੰ ਸਾਰੀ ਇੰਡਸਟਰੀ
ਬਿਲਕੁਲ ਜੀ ਬਿਲਕੁਲ
ਕਰਨਾ ਚਾਹੀਏ ਸਾਰੀ
ਗੁਰੂ
ਸਾਰੀ ਇੰਡਸਟਰੀ ਬਹੁਤ ਕਰ
ਇੰਡਸਟਰੀ
ਗੁਰੂ ਰੰਧਾਵਾ ਦਾ ਫੋਨ ਆਇਆ, ਅੰਮ੍ਰਿਤ ਮਾਨ ਦਾ, karan Aujla ਨੇ ਕੀਤਾ, ਦਿਲਜੀਤ ਹੋਣੇ ਬੈਠੇ ਆ, ਤੁਸੀਂ ਆਏ ਹੋ ਭਾਜੀ, ਜਸਬੀਰ ਜੱਸੀ ਭਾਜੀ ਕੱਲ ਸਾਰਾ ਦਿਨ ਲੱਗੇ ਰਹੇ, ਰਾਤੀ ਜਸ ਬਾਜਵਾ ਆਏ ਸੀ, ਪ੍ਰੀਤ ਹਰਪਾਲ ਭਾਜੀ, ਸਰਤਾਜ ਫਾਊਂਡੇਸ਼ਨ ਉਹ ਕਰ ਰਹੀ ਹੈ, ਜਸਪਿੰਦਰ ਨਰੂਲਾ ਜੀ ਨੇ ਬੋਟਸ ਅਰੇਂਜ ਕਰਕੇ ਦਿੱਤੀਆਂ ਹੈ ਔਰ ਉਹਨਾਂ ਨੇ ਕਿਹਾ ਮੇਰਾ ਨਾਮ ਵੀ ਨਾ ਲਿਆ ਜੇ, ਔਰ ਉਹਨਾਂ ਨੇ ਅਰੇਂਜ ਉਹੋ ਜੀ ਕੀਤੀ ਜਿਹੜੀ ਅਸੀਂ ਰਿਵੀਲ ਵੀ ਨਹੀਂ ਕਰ ਸਕਦੇ ਸੀਕ੍ਰੇਟਲੀ, ਕਿ ਆਊਟ ਆਫ ਦਾ ਵੇ ਜਾ ਕੇ ਕੰਮ ਕਰਾ ਕੇ ਦਿੱਤਾ ਕਿ ਜਿਹੜੀਆਂ ਅ, ਸਰਕਾਰੀ ਥਾਵਾਂ ਸੀ ਜਿਹੜੀਆਂ ਦਿੰਦੀਆਂ ਨਹੀਂ ਸੀ, ਉਹਨਾਂ ਨੇ ਕਿਹਾ ਦਿਓ ਤੁਸੀਂ, ਮੇਰੇ ਮੇਰੇ ਕਹਿਣ ਤੇ ਦਿਓ।
ਅਰੇ ਵਾਹ ਅੱਛਾ ਸਮਝ ਗਿਆ ਹਾਂ
ਤੇ ਇਹ ਇਹ ਕਈ ਵਾਰੀ ਅਸੀਂ ਗਾਲ ਮੰਦਾ ਕੱਢਣ ਵੇਲੇ, ਕਮੈਂਟ ਕਰਨ ਵੇਲੇ ਮਿੰਟ ਲਾਉਨੇ ਆ, ਪਰ ਇਹ ਜਿਵੇਂ ਮੈਂ ਨਿੱਕੂ ਭਾਈ ਦਾ ਵੀ ਗੌਰਵ ਕਿਹਾ ਕਿ ਅਸੀਂ ਬਹੁਤ ਚੰਗਾ ਮਾੜਾ ਬੋਲਿਆ, ਪਰ ਅੱਜ ਐਪਰੀਸ਼ੀਏਟ ਵੀ ਕਰਨਾ ਬੰਦਾ
ਬਿਲਕੁਲ 100% ਅਸੀਂ ਨਾ ਕਲਾਕਾਰਾਂ ਨੂੰ ਉੱਪਰ ਚੜਾਉਂਦੇ ਆ, ਲਾਉਂਦੇ ਆ ਆਪਣੀ ਮਰਜ਼ੀ ਨਾਲ, ਪਰ ਦੇਖਿਆ ਜਾਏ ਉਹ ਵੀ ਪੰਜਾਬ ਦੇ ਹੀ ਸਕੇ ਤੇ ਸਾਡੇ ਨਾਲੋਂ ਵੱਧ ਕਈ ਵਾਰ ਸਕੇ ਹੁੰਦੇ। ਅਸੀਂ ਕਮੈਂਟਾਂ ਦੇ ਵਿੱਚ ਮਿੰਟ ਨਹੀਂ ਲਾਉਂਦੇ, ਦੋ ਨੂੰ ਲੜਾਉਣ 'ਚ, ਇੱਕ ਤੇ ਕਮੈਂਟ ਕਰਨ 'ਚ।
ਹੂੰ ਬਿਲਕੁਲ ਸਾਰੇ ਖੜੇ ਬੱਬੂ ਮਾਨ ਕੰਵਰ ਗਰੇਵਾਲ ਸਾਰੇ ਖੜੇ ਐ
ਅੱਜ ਹੀ ਸਾਰੇ ਹੀ ਖੜੇ ਆ, ਅੱਜ ਸਾਰੇ ਹੀ ਖੜੇ ਮੈਂ ਕਿਉਂ ਕਵਾਂ ਕੋਈ ਨਹੀਂ ਖੜਾ।
ਸਾਰੇ ਖੜੇ ਆ
ਸੋ ਅ, ਬਹੁਤ ਧੰਨਵਾਦ ਨਿੱਕੂ ਭਾਜੀ ਗੌਰਵਦੀਪ ਜੀ ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ simranjotsinghmakkar SMTV ਅਜਨਾਲਾ।
ਅਰੇ ਨਹੀਂ ਨਹੀਂ ਚਲਿਏ।